ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਦਿਖਾਵਾਂਗੇ ਮੱਝਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਮੱਝਾਂ ਜਿਹੜੀਆਂ ਦੋਸਤੋ ਗੱਭਣਾਂ ਵਾ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਤਾਂ ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਲੈਣੀ ਤੇ ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ ਜੀ। ਕੱਲਾ ਕੱਲਾ ਪਸ਼ੂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਵੀਡੀਓ ਨਾਲ ਨਾਲ ਆਪਾਂ ਡਿਟੇਲ ਪੁੱਛੀ ਜਾਵਾਂਗੇ ਵੀਰ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਐ ਵਧੀਆ, ਠੀਕ ਠਾਕ ਵੀਰ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਐ ਵਧੀਆ, ਮਾਲਕ ਦੀ ਕਿਰਪਾ ਜੀ।
ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦੀਂ ਵੀਰ ਆਪਣਾ ਕੋਈ।
ਐਡਰੈਸ ਆਪਣਾ ਪਿੰਡ ਬਲੇਰ, ਨਾਮ ਆਪਣਾ ਗੁਰਸਾਹਿਬ ਸਿੰਘ।
ਹਾਂਜੀ।
ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ 75299 45428।
ਹਾਂਜੀ। ਠੀਕ ਹੈ ਜੀ।
ਹਾਂਜੀ।
ਅੱਜ ਵੀਰ ਚਾਰ ਮੱਝਾਂ ਤੇ ਚਾਰੇ ਮੱਝਾਂ ਵੱਧ ਤੋਂ ਵੱਧ ਹੈ।
ਹਾਂਜੀ ਵੀਰ ਜੀ, ਆ ਵੀ ਦੂਜੇ ਸੂਏ ਝੋਟੀ ਸੂਈ ਆ ਕੱਲ ਰਾਤ ਦੀ।
ਹਾਂਜੀ। ਹਾਂਜੀ।
ਆ ਵੀ ਕੱਲ ਰਾਤ ਦੀ ਸੂਈ ਆ, ਘੰਟੇ ਘੰਟੇ ਦਾ ਫਰਕ ਹੈ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੂਜੀਆਂ ਦੋ ਨਾਲ ਜਿਹੜੀ ਗੱਭਣ?
ਤੇ ਦੂਜੀਆਂ ਇੱਕ ਪਰਲੀ ਦਿਨ 10 ਖੜਦੀ ਆ ਤੇ ਆ 4 ਕੁ ਦਿਨ ਖੜਦੀ ਦੂਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਸੱਜਰ ਸੂਈ ਮੱਝ ਤੋਂ ਪਹਿਲਾਂ ਦਸੀਏ ਡਿਟੇਲ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਝੋਟੀ ਸੂਈ ਆ ਵੀਰ ਜੀ।
ਅੱਛਾ ਜੀ।
ਤੇ ਬਾਕੀ ਝੋਟੀ ਬਹੁਤ ਜ਼ਿਆਦੀ ਸਾਂਭੀ ਸੁੰਭੀ ਆ, ਕੱਲ ਥੋੜੀ ਸੂਝ ਜਾਈ ਕਰਕੇ ਨਾ ਕੱਲ ਦੀ ਸੂਈ ਆ।
ਹਾਂਜੀ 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 ਹਾਂਜੀ।
ਤੇ ਬਾਕੀ ਝੋਟੀ ਬਹੁਤ ਚੰਗੀ, ਦੁੱਧ ਵੀ ਝੋਟੀ ਥੱਲੇ 9 ਕਿਲੋ ਬੋਲਾ ਹੋਊਗਾ ਤਿਆਰ।
ਅੱਛਾ, 9 ਕਿਲੋ ਬੋਲਾ ਸਟਾਰਟਿੰਗ ਹੈ।
ਹਾਂ ਹਾਂ, ਤਿਆਰ ਹੈ।
ਤੇ ਬੱਚਾ ਨੇ ਕੀ ਦਿੱਤਾ ਵੀਰ?
ਬੱਚਾ ਇਹਨੇ ਕੱਟਾ ਦਿੱਤਾ, ਆਹ ਕੱਟਾ ਨੇ।
ਆਹ ਕੱਟਾ। ਦੋਸਤੋ ਬੱਚਾ ਨੇ ਆਹ ਕੱਟਾ ਤੇ ਕੱਟਾ ਬੈਠਾ ਇਮਾਨਦਾਰੀ ਨਾਲ ਵੇਖ ਲਓ।
ਬਾਬਾ ਗਿੱਲੇ ਨਾੜੂ ਤੇ ਜੇ ਨਾ।
ਠੀਕ ਹੈ, ਠਾਓ ਦਿੰਦੇ ਬੱਚਾ ਤੁਹਾਨੂੰ ਉਠਾ ਕੇ ਦਿਖਾ ਦਿੰਦੇ ਕਰੀ। ਲੈ ਦੋਸਤੋ ਕੋਈ ਵੀ ਚੈੱਕ ਕਰ ਲਿਆ, ਨਾੜੂ ਗਿੱਲਾ ਜੀ ਬਿਲਕੁਲ ਨਾਲ ਲਮਕਣ ਡਿਆ। ਇਹ ਸੂਈ ਵੀਰ ਅੱਜ ਸਵੇਰੇ ਕੱਲ ਸਵੇਰੇ?
ਨਹੀਂ, ਕੱਲ ਸਵੇਰੇ ਤੜਕੇ ਸੂਈ ਆ।
ਅੱਛਾ, ਕੱਲ ਸਵੇਰ ਦੀ ਸੂਈ।
ਹਾਂ, ਤੇ ਆਹ ਕੱਲ ਰਾਤ 12 ਵਜੇ, ਰਾਤ 12 ਵਜੇ ਸੂਈ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਇਹਨੂੰ ਆਪਾਂ ਹੁਣ ਮਤਲਬ 9 ਕਿਲੋ ਬੋਲਾ ਠੀਕ ਹੈ ਜੀ।
9 ਕਿਲੋ ਬੋਲਾ ਤਿਆਰ ਆ। ਹਾਂਜੀ ਹਾਂਜੀ।
ਚੋਣ ਚਾਣ ਦੇ ਵਿੱਚ ਵੀ
ਚੋਣ ਮੈਂ ਨਾ ਇੱਕ ਭੂ ਵਰਗੀ, ਮੈਂ ਪੋਲੀ ਰੂੰ ਵਰਗੀ, ਜਿਸ ਤਰ੍ਹਾਂ ਉਹ ਬਾਪੂ ਆਂਦਾ ਨਾ ਐ ਆਉਂਦੀ, ਇਸ ਤਰ੍ਹਾਂ ਹੀ ਆਉਂਦੀ ਆ।
ਠੀਕ ਠੀਕ ਹੈ।
ਹਾਂ।
ਤੋਰੀਏ ਵੀਰ ਕੱਢੀ ਬਾਹਰ। ਦੋਸਤੋ ਮੈਂਹ ਦਾ ਕੱਦ ਕਾਠ ਚੈੱਕ ਕਰ ਲਓ, ਪਿੱਠ ਪੁੜੇ ਦੀ ਚੌੜਾਈ, ਹਰ ਇੱਕ ਚੀਜ਼ ਤੁਹਾਨੂੰ ਚੈੱਕ ਕਰਵਾ ਦਿੰਦੇ ਤੋਰ ਕੇ। ਫੇਸ ਕੁਆਲਿਟੀ ਤੋਂ ਲੈ ਕੇ ਤੁਹਾਨੂੰ ਦੋਸਤੋ ਪੂਛ ਤੱਕ ਹਰ ਇੱਕ ਚੀਜ਼ ਆਪਾਂ ਚੈੱਕ ਕਰਵਾਵਾਂਗੇ ਵੀਡੀਓ ਦੇ ਵਿੱਚ। ਅਡਰ ਜਿਹੜਾ ਦੋਸਤੋ ਕਰਮਾਂ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ ਜੀ।
ਕੱਦ ਕਾਠ ਦੋਸਤੋ ਤੁਰੀ ਜਾਂਦੀ ਮੈਂ ਤਾਂ ਤੁਸੀਂ ਚੈੱਕ ਕਰ ਸਕਦੇ, ਸੱਜਰ ਸੂਈ ਹੈ, ਬੱਚੇ ਦਾ ਥੋੜ੍ਹਾ ਜਿਹਾ ਵੱਧ ਕਰੂਗੀ। ਆਹ ਲਓ ਜੀ, ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ। ਚਾਰੇ ਥਣ ਗੈਪ ਦੇ ਵਿੱਚ ਦੋਸਤੋ, ਕੋਈ ਫੋਟ ਸ਼ਾਮਣੀ ਨਾਲ। ਧਾਰਾਂ ਧੂਰਾਂ ਵੀਰ ਕਹਿੰਦਾ ਹੈ ਬਰਾਬਰ ਚੋਣ ਦੇ ਵਿੱਚ 9 ਕਿਲੋ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ। ਲੈ ਆ ਵੀਰ ਮੋੜ ਲਾ।
ਬਾਕੀ ਵੀਰ ਜੀ ਝੋਟੀ ਬਹੁਤ ਕਰਤੂਤ ਵਾਲੀ ਆ, ਰਾਵੀ ਜਾਂਦੀ ਆ। ਬਾਕੀ ਵੇਖੋ ਐ ਘੋੜੀ ਵਾਂਗੂ ਬੂਥਾ ਚੁੱਕ ਕੇ ਤੁਰਦੀ ਆ,
ਠੀਕ ਹੈ ਜੀ। ਲਓ ਦੋਸਤੋ ਕਰੋ ਚੈੱਕ ਆਰਡਰ ਕੁਆਲਿਟੀ ਦੋਸਤੋ ਵੇਖੋ ਜੀ।
ਨਹੀਂ ਤਾਂ ਮਈਆਂ ਵਿਉਂਦੀ ਜੀ ਪਾ ਪਾ ਤੁਰਦੀਆਂ।
ਹਾਂਜੀ ਹਾਂਜੀ ਦੋਸਤੋ, ਆਗਾੜ ਵੀ ਚੰਗੀ ਹੈ ਮੱਝ ਦੀ ਤੇ ਪਛਾੜ ਵੀ ਦੋਸਤੋ ਚੰਗੀ ਵਿਖਾਉਂਦੀ ਹੈ। ਬਾਕੀ ਕੱਦ ਕਾਠ ਮੈਂ ਦਾ ਕਰੋ ਚੈੱਕ ਜੀ।
ਹਾਂ ਹਾਂ,
ਲਓ ਜੀ ਦੋਸਤੋ ਕਰੋ ਚੈੱਕ। ਬਹੁਤ ਸੋਹਣਾ ਦੋਸਤੋ ਨਿੱਗਰ ਬਹਾਨਾ ਤਿਆਰ ਕੀਤਾ ਨੇ ਕਰਮਾਂ ਵਾਲੀ ਨੇ। ਪਹਿਲੇ ਸੂਏ ਕਿੰਨਾ ਕੁ ਚੋਇਆ ਵੀਰ ਨੇ?
ਬਾਕੀ ਪਹਿਲੇ ਸੂਏ 10 ਕਿਲੋ ਦਾ ਦੁੱਧ ਮੈਂ ਹਾਂ ਵੀ ਅਸੀਂ ਚੋਇਆ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਚਲੋ ਐਰਕੀ ਦੁੱਧ ਬਥੇਰੇ ਆਸ, ਐਰਕੀ ਝੋਟੀ 10 ਕਿਲੋ ਦੇ ਹਿਸਾਬ ਨਾਲ ਬੋਲੇ 9 ਕਿਲੋ ਤਿਆਰ ਹੋਈ ਸ਼ੁਰੂ ਹੋਈ ਆ।
ਹਾਂਜੀ ਹਾਂਜੀ, 12-13 ਕਿਲੋ ਚਵਾ ਦੂ।
ਹਾਂਜੀ, 12-13 ਕਿਲੋ ਝੋਟੀ ਆਰਾਮ ਨਾਲ ਦੁੱਧ ਚਵਾਊਗੀ, ਅਜੇ ਸੂਸਾ ਚਾਹੀ ਆ ਬੋਲੇ ਚ।
ਠੀਕ ਹੈ ਜੀ,
ਬਾਕੀ ਝੋਟੀ ਜਦੋਂ ਦੁੱਧ ਦੀ ਆਈ ਨਾ ਤਾਂ ਝੋਟੀ ਨੇ ਵੇਖਣ ਕੁਛ ਨਹੀਂ ਦੇਣਾ।
ਠੀਕ ਠੀਕ।
ਹਾਂਜੀ,
ਤੇ ਵੀਰ ਜੀ ਮੁੱਲ ਕੀ ਕਰਦੇ ਨੇ?
ਮੁੱਲ ਤੁਹਾਨੂੰ ਪਤਾ ਵੀਰ ਜੀ ਜਿਸ ਤਰ੍ਹਾਂ ਆਪਾਂ ਕਰਦੇ ਨੇ, ਆਪਾਂ ਚਲੋ ਮਾਲ ਵੀਡੀਓ ਪਾਈ ਦੀ ਮਾਲ ਮਿੰਟੋ ਮਿੰਟੀ ਤੁਹਾਨੂੰ ਪਤਾ ਵੇਚ ਜਾਂਦਾ, ਤੇ ਮੁੱਲ ਆਪਾਂ ਕਰੀਦਾ ਲੈਣ ਦੇਣ ਵਾਲਾ ਜੀ।
ਨਹੀਂ, ਆਪਾਂ ਮੁੱਲ ਉਦਾਂ ਦਾ ਹੀ ਕਰਨਾ ਜੀ। ਹਾਂਜੀ ਹਾਂਜੀ।
ਵੀਰ ਜੀ ਇਹਦਾ ਮੁੱਲ ਕਰਦੇ 90,000,
ਅੱਛਾ ਜੀ, ਤੇ ਕਿੰਨਾ ਕੁ ਮਾਨਤਾਨ?
ਮਾਨਤਾ ਨੇ
ਇੱਕ ਏਰੀ ਖੁੱਲੇ ਦਿਲ ਨਾਲ
ਤਿੰਨ ਛੱਡ ਦਈਏ, ਚਾ 85 ਦੀ ਦੇ ਦਾਂਗੇ, ਤੁਸੀਂ ਕੋਈ ਚਾਹੀਦੇ ਜੋ ਜਿਸ ਤਰ੍ਹਾਂ ਚਾਹੀਦਾ।
ਪੰਜ ਛੱਡ ਦਈਏ ਪੂਰੇ। ਠੀਕ ਹੈ ਜੀ, ਠੀਕ ਹੈ।
ਬਾਕੀ ਝੋਟੀ ਨਾ 95,000 ਦੀ ਵਿਕਣ ਵਾਲੀ, ਕੋਈ ਵਿੱਚ ਲਾ ਖੜੂ ਤੇ ਝੋਟੀ ਵਿਕੂਗੀ, ਰੋਟੀ ਫੁੱਲ ਦਊਗੀ ਰਜਮੀ।
ਲਓ ਦੋਸਤੋ, 90,000 ਰੁਪਈਆ ਵੀਰ ਨੇ ਡਿਮਾਂਡ ਰੱਖੀ, 85,000 ਰੁਪਏ ਦੇ ਵਿੱਚ ਵੀਰ ਕਹਿੰਦਾ ਕਿ ਮੌਕੇ ਤੇ ਸ਼ੋਰ ਛੱਪਾ ਜਿਹੜਾ ਹੋਊਗਾ ਜ਼ਰੂਰ ਹੋਊਗਾ ਥੋੜਾ ਬੜਾ। ਇਹਦੇ ਨਾਲ ਜਿਹੜੀ ਬੱਧੀ ਮੱਝ ਵੀਰ, ਇਹਦੀ ਡਿਟੇਲ ਦੱਸੀਏ।
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ, ਤੇ ਇਹ ਕੱਲ ਰਾਤ 12 ਵਜੇ ਰਾਤ ਇਹ ਸੂਈ ਤੇ 4 ਵਜੇ ਉਹ ਸੂਈ ਤੜਕੇ।
ਅੱਛਾ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ? ਅੱਛਾ, ਇਹਨੇ ਬੱਚਾ ਕੀ ਦਿੱਤਾ?
ਇਹਨੇ ਕੱਟੀ ਦਿੱਤੀ ਆ।
ਅੱਛਾ, ਇਹਦੇ ਮਗਰ ਦੋਸਤੋ ਆਹ ਕੱਟੀ ਹੈ।
ਹਾਂ, ਕੱਟੀ ਬਹੁਤ ਵਧੀਆ ਵਾ, ਇੱਕ ਪਿਓਰ ਮੋਹਰਾ ਐ ਨਾੜੂ ਨਾਲ ਆ।
ਲਓ ਜੀ, ਨਾੜੂ ਦੋਸਤੋ ਨਾਲ ਜੀ ਕਰ ਲਓ ਚੈੱਕ ਦੋਸਤੋ, ਕੱਟੀ ਬਹੁਤ ਸੋਹਣੀ ਦੋਸਤੋ, ਕੱਟੀ ਵੀ ਚੰਗੀ ਕੁਆਲਿਟੀ ਦੀ ਹੈ।
ਕੱਟੀ ਵੇਖੋ, ਬਹੁਤ
ਤੇ ਬਾਕੀ ਜਿਹੜਾ ਦੋਸਤੋ ਇਹਦਾ ਆਰਡਰ ਹੈ ਨਾ, ਮੈਂ ਇਹਦਾ ਆਹ ਕਰੋ ਚੈੱਕ ਇੱਕ।
ਬੱਚਾ ਬਹੁਤ ਚੰਗਾ ਪਾਇਆ ਮੈਨੇ।
ਲਓ ਜੀ, HF ਗਾਵਾਂ ਨੂੰ ਵੱਧ ਕੇ ਦੋਸਤੋ ਆਰਡਰ ਤਿਆਰ ਕੀਤਾ ਕਰਮਾਂ ਨੇ, ਪੂਰਾ ਫਸਵਾ ਨਗਰ ਤੇ ਠੋਸ ਹਵਾਨਾ ਤਿਆਰ ਕੀਤਾ ਜੀ। ਕਿੰਨਾ ਵੀਰ ਬੋਲਾ ਚੋਣ ਦੇ?
ਮੈਂ ਨਾ ਗੂਠੇ ਜਿੱਡੀ ਮੋਟੀ ਧਾਰ ਝੋਟੀ ਦੀ ਪਊਗੀ, ਬੋਲਾ 10 ਕਿਲੋ ਹੋਣਾ ਤਾਂ ਆਪਾਂ 9 ਕਿਲੋ ਗਿਣ ਕੇ ਦੇਵਾਂਗੇ।
ਠੀਕ ਹੈ ਜੀ, 10 ਕਿਲੋ ਤੋਂ ਸਟਾਰਟਿੰਗ। ਠੀਕ ਹੈ ਜੀ, ਕੱਢੀਏ ਵੀਰ ਬਾਹਰ ਇਹਨੂੰ ਵੀ।
ਹਾਂ,
ਲਓ ਦੋਸਤੋ, ਸਭ ਤੋਂ ਵੱਡੀ ਗੱਲ ਹੈ ਇਹਦਾ ਜਿਹੜਾ ਆਰਡਰ ਹੈ ਨਾ, ਐਡਾ ਜ਼ਬਰਦਸਤ ਤਿਆਰ ਕੀਤਾ ਨੇ।
ਬਾਕੀ ਸਿੰਗ ਵੇਖੋ ਕਿੱਡਾ ਬਰੀਕੀ 'ਚ ਲੱਗਾ।
ਹਾਂਜੀ ਹਾਂਜੀ,
ਆਜਾ
ਪਸ਼ੂ ਦੋਸਤੋ ਸੂ ਕੇ ਲੱਪੇ ਚ ਆਉਂਦਾ, ਪਰ ਇਹ ਕਰਮਾਈ ਨੇ ਕੋਈ ਲੱਪਾ ਲੁੱਪਾ ਨਹੀਂ ਲਾਇਆ ਹੈ, ਵਧੀਆ ਰਾਜੀ ਹੈ।
ਆਜਾ ਮੈਂ
ਆ ਲਓ, ਆ ਕਰੋ ਦੋਸਤੋ ਦਾ ਆਰਡਰ ਚੈੱਕ, ਪੰਡਾ ਹੀ ਪਾਈ ਫਿਰਦੀ ਆ। ਲਓ ਜੀ, ਬਹੁਤ ਸੋਹਣੀ ਦੋਸਤੋ ਪਿੱਠ ਪੁੜੇ ਦੀ ਚੜਾਈ ਮੈਂ ਦੀ ਵੇਖੋ, ਕਰੋ ਚੈੱਕ। ਲਾਇਆ ਵੀਰ ਮੋੜ ਲਾ।
ਪੂਰੀ ਦੋਸਤੋ ਰਾਜੀ, ਪੂਰੀ ਜੰਮੀ ਪਲੀ ਆ, ਬੱਚੇ ਦਾ ਜ਼ਿਆਦਾ ਕਰਦੀ ਥੋੜਾ ਜਿਹਾ ਤਾਂ ਕਰਕੇ। ਆਰਡਰ ਤੇ ਦੋਸਤੋ ਜੀ ਕਰਦਾ ਤਾਂ ਬਾਰ-ਬਾਰ ਵੇਖੀ ਜਾਈਏ।
ਹਾਂ,
ਦੋਸਤੋ ਥਣਾਂ ਦੀ ਜਿਹੜੀ ਸ਼ੇਪ ਆ ਬਹੁਤ ਵਧੀਆ ਵਾ। ਹਾਂ ਲਓ ਜੀ, ਕਰੋ ਚੈੱਕ। ਚਾਰੇ ਥਣ ਗੈਪ 'ਚ ਕੋਈ ਫੋਟ ਸ਼ਾਮੀ ਨਾਲ ਚੈੱਕ ਕਰ ਸਕਦੇ ਆ।
ਬਾਕੀ ਬਹੁਤ ਜ਼ਿਆਦਾ ਝੋਟੀ ਚੰਗੀ, ਬਾਕੀ ਇਹ ਨਹੀਂ ਠੰਡੀ ਧੀਰੀ ਬੜੀ, ਭਾਵੇਂ ਬੱਚਾ ਹੋਣਾ ਛੱਡੋ, ਐਡੀ ਠੰਡੀ ਆ।
ਲਓ ਜੀ, ਲਓ ਜੀ ਦੋਸਤੋ, ਐ ਬਿਲਕੁਲ ਮਸਤ ਗਾਵਾਂ ਜਿਹੜੀਆਂ ਜੀ। ਅੱਛਾ ਵੀਰ, ਇਹਨੇ ਕਿੰਨਾ ਕੁ ਚੋਇਆ ਪਹਿਲੇ ਸੂਏ?
ਪਹਿਲੇ ਸੂਏ ਉਹਨਾਂ ਆਖਿਆ ਵੀ 12-13 ਕਿਲੋ ਦੁੱਧ ਚੋਇਆ।
ਅੱਛਾ ਜੀ,
ਹਾਂਜੀ, ਐਰਕੀ ਦੂਜੇ ਸੂਏ ਸੂਈ ਆ ਤੇ ਐਰਕੀ ਮੇਰਾ ਵੀ ਤੇ 12-13 ਟੱਪੂਗੀ।
ਠੀਕ ਹੈ ਜੀ। ਯਾਨੀ ਕਿ ਤੁਸੀਂ ਦੱਸਿਆ ਕਿ
ਹਾਂਜੀ, ਬਾਕੀ ਸੇਵਾ ਜੇ ਕਿਸੇ ਦੀ ਚੰਗੀ ਹੋਊ, ਜੇ ਹੁਣ ਮੇਰੇ ਬੰਨ ਕੇ ਤੂੜੀ ਪਾਊਗਾ ਤੇ ਫੇਰ ਤੇ ਤੁਹਾਨੂੰ ਪਤਾ ਹੀ ਆ, ਉਹਦੇ ਸੇਵਾ ਦਾ ਮੁੱਲ ਪੈਣਾ, ਜੋ ਫਲ ਮਿਲਣਾ।
ਨਹੀਂ ਨਹੀਂ, ਹਾਂ ਠੀਕ ਹੈ। ਦੱਸਣ ਮੁਤਾਬਕ 10 ਲੀਟਰ ਬੋਲਾ ਹੁਣ ਮੌਕੇ ਦਾ ਮੌਜੂਦ ਹੈ ਨਾ।
ਹਾਂ ਹਾਂ, 10 ਕਿਲੋ ਤਿਆਰ ਹੋਊਗਾ।
ਠੀਕ ਹੈ ਜੀ।
ਹਾਂਜੀ,
ਤੇ ਮੁੱਲ ਵੀਰ ਕੀ ਕਰਦੇ ਨੇ?
ਮੁੱਲ ਦੇ ਕਰਨ ਦੇ ਝੋਟੀ ਉਧਰਾ 1.20 ਦੀ ਆ
ਅੱਛਾ ਜੀ, ਖੁੱਲੇ ਦਿਲ ਨਾਲ ਛੋੜ ਇੱਕ ਦਸ ਚੋਂ ਸਦਾ ਮੰਨਦਾ।
ਤੇ 1.10 ਦੀ ਦੇ ਦਾਂਗੇ, ਇਹ ਕਰਾਂਗੇ 1.5 ਦੀ ਦੇ ਦਾਂਗੇ। ਲੋ ਹਾਂ ਹਾਂ, 1.5 ਦੀ ਦੇਵਾਂਗੇ ਝੋਟੀ।
ਲਓ ਜੀ ਦੋਸਤੋ, ਹੋ ਗਿਆ ਜੀ 1.5। 1,05,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਜ਼ਰੂਰ ਹੋਊਗਾ। ਬਾਕੀ ਦੋਸਤੋ ਸਿੰਗੀ ਸੁੰਗੀ ਮੈਂ ਦੀ ਕਰੋ ਚੈੱਕ।
ਬਾਕੀ ਝੋਟੀ ਦੀ ਬਰੀਕੀ ਬਹੁਤ ਜ਼ਿਆਦਾ ਚੰਗੀ ਲੱਗੀ,
ਆਹ ਲਓ ਦੋਸਤੋ ਦੀ ਫੇਸ ਕੁਆਲਿਟੀ ਕਰਮ ਵਾਲੀ ਦੀ ਬਹੁਤ ਸੋਹਣੀ ਹੈ। ਜਿਹੜੀ ਪਹਿਲੇ ਨੰਬਰ ਤੇ ਮੱਝ ਵਿਖਾਈ ਦੋਸਤੋ, ਉਹ ਵੀ ਪੂਰੀ ਖੂਬਸੂਰਤ ਆ। ਲਓ ਜੀ ਦੋਸਤੋ, ਐ ਘੋੜੇ ਵਾਂਗੂ ਮੂੰਹ ਚੁੱਕਦੀ ਪੂਰਾ, ਤਾਂ ਨੂੰ ਵੇਖੋ।
ਬਾਕੀ ਲਹੂ ਪਿੱਤ ਬਹੁਤ ਜ਼ਿਆਦਾ ਚੰਗਾ ਝੋਟੀ ਚੋਂ।
ਠੀਕ ਹੈ ਜੀ।
ਹਾਂਜੀ,
ਨਾਲ ਬੱਧੀ ਜਿਹੜੀ ਵੀਰ ਗੱਭਣ ਮੱਝ ਹੈ, ਇਹਦੀ ਡਿਟੇਲ ਦੱਸੀਏ, ਕਿੰਨਾ ਟਾਈਮ ਖੜਦੀ ਸੂਣ ਚ?
ਹਾਂ, ਇਹਦੇ ਦੇਣਾ ਵੀਰ ਜੀ ਦੂਜਾ ਪਰਸੋਂ ਆਏ, ਦੂਜਾ 20 ਤਰੀਕ ਨੂੰ ਪੂਰੇ ਹੁੰਦੇ ਆ।
20 ਦਸੰਬਰ ਨੂੰ, ਯਾਨੀ ਕਿ ਅੱਜ 15 ਦੇ ਵਿੱਚ 5 ਦਿਨ ਬਾਕੀ ਪਏ ਹਨ।
ਹਾਂ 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 ਹਾਂ, ਤੇ ਦਿਹਾੜੀ ਡੰਗ ਉੱਤੇ ਖੜ ਸਕਦੀ ਆ।
ਰਾਜੀ ਹੈ ਨਾ?
ਹਾਂ, ਤੇ ਸੂਆ ਨੇ ਕੀ ਹੋ ਜਾਏ, ਉਹ ਜਿੱਥੋਂ ਘਰ ਲਿਆ ਇਹ ਤੋਂ ਲਈ, ਉਹਦੇ ਨਾਲ ਦੂਜੇ ਸੂਣੀ ਆ, ਆਪਾਂ ਤੀਜੇ ਗਿਣ ਕੇ ਲਿਆਂਦੀ ਆ।
ਠੀਕ ਹੈ। ਸੂਆ ਕਿੰਨਾ ਸੂਣੀ ਵੀਰ? ਅੱਛਾ ਜੀ, ਕੋਈ ਵੀ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਤੇ ਬਾਕੀ ਹੁਣ ਆਪਦੀ ਕੋਈ ਤਸੱਲੀ ਕਰੇ, ਦੂਜੇ ਗਿਣ ਲੈ, ਤੀਜੇ ਗਿਣ ਕੇ ਕਰੇ, ਤੇ ਬਾਕੀ ਝੋਟੀ ਤੀਜੇ ਮੈਂ ਹੈਗੀ ਆ।
ਠੀਕ ਠੀਕ ਹੈ ਜੀ।
ਹਾਂਜੀ,
ਕੱਢੀਏ ਵੀਰ ਬਾਹਰ ਨੂੰ ਵੀ। ਸੂਣ ਦੇ ਵਿੱਚ ਦੋਸਤੋ ਕੋਈ 5-7 ਦਿਨ ਦਾ ਟਾਈਮ ਹੈ ਜੇ ਬਾਕੀ ਪਿਆ, ਤੇ ਸੂਆ ਕੋਈ ਵੀਰ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਤੁਹਾਡੀ ਆਪਣੀ ਨਿਰਖ ਪਰਖ ਹੈ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਬਹੁਤ ਸੋਹਣਾ ਜੀ, ਚੈੱਕ ਕਰ ਲਓ। ਲਓ ਦੋਸਤੋ, ਸੋਹਣੀ ਤਿਆਰੀ ਕਰੀ ਆਉਂਦੀ ਹੈ ਜੇ ਸੂਣ ਦੇ ਵਿੱਚ ਜਿਹੜਾ ਟਾਈਮ ਪਿਆ, ਸੂਣ ਦੇ ਸਮੇਂ ਤੱਕ ਇਹਨੇ ਦੋਸਤੋ ਬਹੁਤ ਵਧੀਆ ਆਰਡਰ ਤਿਆਰ ਕਰ ਲੈਣਾ। ਲਿਆ ਵੀਰ ਮੁੱਲ।
ਅੱਛਾ ਜੀ,
ਡਰਦੀ ਆ ਦੋਸਤੋ ਥੋੜਾ ਜਿਹਾ ਸਾਡੇ ਕੋਲੋਂ, ਕੈਮਰੇ ਤੋਂ ਕਈ ਵਾਰ ਵੈਸੇ ਪਸ਼ੂ ਡਰ ਜਾਂਦਾ।
ਆ ਜਾ। ਹਾਂ ਹਲੋ।
ਲਓ ਦੋਸਤੋ, ਕਰੋ ਚੈੱਕ, ਸੋਹਣਾ ਅਡਰ ਤਿਆਰ ਕਰੀ ਜਾਂਦੀ ਹੈ ਕਰਮਾਂ ਵਾਲੀ। ਸ਼ੇਪ ਦੋਸਤੋ ਬਹੁਤ ਵਧੀਆ ਹਵਾਨੇ ਦੀ ਜੀ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ, ਕੱਲਾ ਕੱਲਾ ਥਣ ਨਿਖੜਵਾ ਲੱਗਾ। ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗਣੀ ਨਾਲ ਚੈੱਕ ਕਰ ਲਓ। ਬਰੀਕ ਚਮੜੀ ਦੋਸਤੋ, ਸਿੰਗਲ ਹੱਡੀ ਮੱਝ। ਅੱਛਾ ਵੀਰ, ਕਿੰਨਾ ਕੁ ਇਹਦਾ ਮੁੱਲ ਕਰਨਾ?
ਮੁੱਲ ਤੇ ਵੀਰ ਅੱਜ ਤੇ ਖੜਦੀ ਸੂਣਾਈ ਕਰਕੇ ਤੇ ਆਪਾਂ ਮੁੱਲ ਵੀ ਉਸ ਹਿਸਾਬ ਨਾਲ ਕਰੀਦਾ, ਆਖੀਦਾ ਚਲੋ ਵੇਚੀਏ ਫਿਰ ਕੋਈ ਲਿਆਵਾਂਗੇ।
ਹਾਂਜੀ ਹਾਂਜੀ।
ਅੱਜ ਤੇ ਕਰਦੇ 85,000 ਮੁੱਲ,
ਅੱਛਾ ਜੀ, 85 ਚੋਂ ਮਾਨਤਾਨ ਕਿੰਨਾ ਕਰਨਾ?
82,000 ਦੀ ਮੈਂ ਦੇ ਦਾਂਗੇ।
ਪੂਰੇ ਦੀ ਨਹੀਂ ਹੁੰਦੀ?
ਹਾਂਜੀ, ਬਸ ਉਹ ਚਲੋ ਮੌਕੇ ਤੇ ਮਾਨਤਾਨ ਕਰ ਲਾਂਗੇ।
ਪੂਰੇ।
ਹਾਂ, ਮੌਕੇ ਤੇ ਮਾਨਤਾਨ ਜੇ ਹੁਣ ਆਪਾਂ ਆਖੀਏ ਨਾ ਮੌਕੇ ਤੇ ਆ ਗਏ ਵੀ ਵੀਰ ਆਖਦੇ ਤੂੰ ਇੰਨਾ ਕਰਦਾ ਹੋਰ ਦੱਸ ਆਏ ਤੇ ਜੂ ਆ।
ਠੀਕ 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 ਹੈ, ਠੀਕ ਹੈ ਜੀ,
ਹਾਂ, ਤੇ ਆਪਾਂ ਬਾਕੀ ਆਪਾਂ ਅਗਲੇ ਨੂੰ ਆਖੀਦਾ ਵੀ ਇੱਥੇ ਹੁਣ ਮੈਂ ਗੱਭਣੇ ਆਲੀ ਤਸੱਲੀ ਕਰ ਲਾ, ਟੀਕਾ ਮਾਰ ਕੇ ਪਾਸ ਕਰਦੀ, ਟੀਕਾ ਲਾ ਕੇ ਕਰ ਲਾ, ਆਦੀ ਤਸੱਲੀ ਕਰ ਲਾ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਜਦੋਂ ਆਪਾਂ ਬੂਹਿਓਂ ਬਾਹਰ ਜੇ ਸੂਈ ਆ ਮੈਂ ਉਹਨੂੰ ਆਖੀਦਾ ਚੋ ਤਸੱਲੀ ਕਰ, ਦੋ ਟਾਈਮ ਚੋ, ਤਿੰਨ ਚੋ, ਤੇ ਮੁੜ ਕੇ ਬੂਹਿਓਂ ਬਾਹਰ ਹੋ ਗਈ, ਸਾਡੀ ਕੋਈ ਗਰੰਟੀ ਨਹੀਂ ਪੱਠੇ ਪਾਵੇਂ ਤੇ ਨਾ ਪਾਵੇਂ, ਉਹ ਤੁਹਾਡੀ ਸਿਰਦਰਦੀ ਆ।
ਹਾਂਜੀ, ਤਸੱਲੀ ਕਰੋ। ਠੀਕ ਠੀਕ ਹੈ ਜੀ, ਬਣਦਾ ਹੱਕ ਬਣਦਾ ਦੋਸਤੋ। ਹੂੰ, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ।
ਹਾਂਜੀ,
ਅੱਛਾ ਵੀਰ, ਇਹਨੇ ਕਿੰਨਾ ਕੁ ਚਵਾਇਆ ਦੁੱਧ ਪਹਿਲੇ ਸੂਏ?
ਪਹਿਲੇ ਸੂਏ 12 ਕਿਲੋ ਮੈਂ ਨੇ ਦੁੱਧ ਇਹਨੇ ਚਵਾਇਆ ਪਿਛਲੇ ਸੂਏ, ਤੇ ਬਾਕੀ ਦੁੱਧ ਵਾਲੀ ਮੈਂ ਆ, ਦੁੱਧ ਸੇਵਾ ਕਰੂਗੇ ਫਿਰ ਭਾਵੇਂ ਕੋਈ ਵਧੇਰੇ ਚੁੱਲ੍ਹੇ ਨਾ ਆਵੇ ਤੇ ਫਿਰ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਹੋਊ ਤੇ।
ਠੀਕ ਠੀਕ ਹੈ ਜੀ। ਹਾਂਜੀ, ਇਹ ਤੇ ਗੱਲ ਹੈ ਜੀ।
ਹਾਂਜੀ,
85,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ, 82,000 ਤੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕਿ ਵੀਰ ਭਰਾ ਖਰੀਦੂਗਾ ਮੌਕੇ ਤੇ ਹੋਊਗਾ। ਮਾਨਤਾਨ ਦੋਸਤੋ ਜ਼ਰੂਰ ਹੋਊਗਾ, ਫੋਨ ਜ਼ਰੂਰ ਕਰਿਆ ਕਰੋ। ਇਹਦੇ ਨਾਲ ਬੱਧੀ ਚੌਥੇ ਨੰਬਰ ਦੀ ਮੱਝ, ਡਿਟੇਲ ਦੱਸੀ ਵੀਰ ਦੀ।
ਇਹਦੇ ਵੀਰ ਜੀ ਚੌਥੇ ਸੂਏ ਮੈਂ ਨੇ ਸੂਣਾ।
ਅੱਛਾ ਜੀ, ਨੰਬਰ ਵੀ ਚੌਥਾ ਤੇ ਸੂਆ ਵੀ ਚੌਥਾ।
ਹਾਂ, ਚੌਥਾ।
ਠੀਕ ਹੈ ਜੀ।
ਤੇ ਆਪਾਂ ਆਖੀਏ ਜਾਂ ਆਖਣ ਨੂੰ ਭਾਵੇਂ ਤੀਜੇ ਸੂਏ ਆਖੀਏ, ਤੇ ਬਾਕੀ ਜਿਹੜਾ ਰੋਜ਼ ਮਾਲ ਡੰਗਰ ਖਰੀਦਣ ਵੇਚਣ ਵਾਲਾ ਉਹਨੂੰ ਪਤਾ ਹੁੰਦਾ ਮਾਲ ਡੰਗਰ ਜਿਹੜਾ ਰਹਿੰਦਾ, ਉਹ ਉਹਨਾਂ ਘਰ ਦੇ ਜੰਮੇ ਦੰਦ ਵੀ ਗਿਣ ਕੇ ਦੱਸ ਦਿੰਦਾ ਵੀ ਇੰਨੇ ਚਿਰ ਦਾ ਹੋ ਗਿਆ।
ਹਾਂਜੀ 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 ਹਾਂਜੀ, ਇਹ ਤੇ ਵੀਰ ਜੀ ਗੱਲ
ਹਾਂ ਹਾਂ, ਤੇ ਦਿਨ ਇਹ 10 ਲੈ ਜੂਗੀ, 10 ਦਿਨ ਲੈ ਜੂਗੀ।
ਠੀਕ ਹੈ ਜੀ। ਕਿੰਨਾ ਟਾਈਮ ਖੜਦੀ ਵੀਰ ਸੂਣ ਤੇ? 10 ਦਿਨ ਲੈ ਹੈ ਨਾ। ਖੁੱਲ ਗਈ ਵੀਰ, ਕੱਢੀ ਬਾਹਰ ਨੂੰ। ਚੌਥਾ ਨੰਬਰ ਦੋਸਤੋ ਲੱਗਾ ਇਹਦਾ ਵੀ ਤੇ ਚੌਥੇ ਸੂਏ ਸੂਣੀ ਹੈ। ਦਿਨ 10 ਦਾ ਜੇ ਟਾਈਮ ਪਿਆ ਬਾਕੀ ਸੂਣ ਦੇ ਵਿੱਚ ਦੋਸਤੋ। ਕੱਦ ਕਾਠ ਪੂਰਾ ਮੈਂ ਤਾਂ ਰਾਜੀ ਹੈ, ਪੂਰੀ ਜੰਮੀ ਪਲੀ ਹੈ। ਦੋਸਤੋ ਹਰ ਵਾਰੀ ਬੇਨਤੀ ਇਹੀ ਕਰਦੇ ਵੀਡੀਓ ਦੇ ਵਿੱਚ, ਸੱਜਰ ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ ਤੇ ਗੱਭਣ ਪਸ਼ੂ ਨੂੰ ਚਾਰੇ ਥਣਾਂ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤੀ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਮੇਰੇ ਵੀਰੋ। ਕੱਦ ਕਾਠ ਦੋਸਤੋ ਮੈਂ ਤਾਂ ਫੇਸ ਕੁਆਲਿਟੀ ਕਰੋ ਚੈੱਕ ਜੀ ਦੀ। ਲੈ ਦੋਸਤੋ, ਬਹੁਤ ਸੋਹਣਾ ਅਡਰ ਤਿਆਰ ਕਰੀ ਦੀ ਹੈ ਜੇ ਦੋਸਤੋ। ਢਿੱਲਾਂ ਢੁੱਲਾਂ ਜਿਹੜੀਆਂ ਵਲ ਢਿੱਲਾਂ ਹਵਾਨੇ 'ਚ ਪਈਆਂ, ਬਹੁਤ ਜ਼ਿਆਦੀਆਂ ਪਈਆਂ ਜੇ ਦੋਸਤੋ। ਪੁੜੇ ਨਵਾਉਣੇ ਸ਼ੁਰੂ ਕਰ ਦਿੱਤੇ ਆ ਮੈਂ ਇਹਨੇ, ਕੋਈ 10 ਦਿਨ ਦਾ ਟਾਈਮ ਅਜੇ ਖੜਦੀ ਹੈ।
ਦੋਸਤੋ, ਪਤਲੀ ਬਿਲਕੁਲ ਬਰੀਕ ਚਮੜੀ ਦੇ ਸਿੰਗਲ ਹੱਡੀ ਦੀ ਮੱਝ ਦੋਸਤੋ ਇਹ ਵੀ।
ਬਾਕੀ ਮੈਂਹ ਬੜੀ ਖਰੀ ਦੁੱਧ ਵਾਲੀ, ਦੁੱਧ ਦੇ ਥੱਲੇ ਉਹਦੇ 14 ਕਿਲੋ ਮੈਂਹ ਥੱਲੇ ਚੋਂਦੇ ਰਹੇ ਆ।
ਅੱਛਾ ਜੀ।
ਤੇ ਬਾਕੀ ਆਪਾਂ ਨਹੀਂ 14 ਦੱਸਦੇ, ਆਪਾਂ ਨੇ 12 ਕਿਲੋ ਦੇ ਦੇ ਬੜਾ।
ਬਾਕੀ ਦੁੱਧ ਹਾਂ, ਠੀਕ ਠੀਕ ਹੈ।
10 ਹੀ ਦੇ ਦੇ ਬੜਾ ਵਾ। ਹਾਂ, ਉਮਰ ਦੇ ਹਿਸਾਬ ਨਾਲ ਚੌਥਾ ਸੂਆ, ਬਾਕੀ ਮੈਂਹ ਲਹੂ ਪੇਤ ਵਾਲੀ ਆ।
ਠੀਕ ਹੈ ਜੀ।
ਤੇ ਬਾਕੀ ਮੈਂਹ ਬਹੁਤ ਖਰੀ ਆ। ਬਾਕੀ ਤਿੱਪਣ ਮੈਂਹ ਬਹੁਤ ਹੀ ਪੋਲੀ ਆ ਜੀ।
ਕਿੰਨਾ ਮੁੱਲ ਕਰਦੇ ਜੀ? ਮੁੱਲ ਕਿੰਨਾ ਕਰਦੇ ਜੀ?
ਮੁੱਲ ਦੇਣ ਲੈਣ ਵਾਲਾ ਕਰ ਦਈਏ।
ਦੇਣ ਲੈਣ ਵਾਲੇ।
75,000 ਦੀ ਮੈਂਹ ਦੇ ਦਾਂਗੇ।
ਕਿੰਨਾ ਛੋੜ ਹੋ ਸਕਦਾ?
2000 ਛੋੜ, 72 ਦੀ ਦੇ ਦਾਂਗੇ।
ਪੂਰੇ ਨਹੀਂ ਹੁੰਦੇ?
ਉਹ ਤੇ ਮੌਕੇ ਤੇ ਦੱਸਿਆ ਪਹਿਲੋਂ, ਮੌਕੇ ਤੇ ਚੱਲ ਵੇਖਾਂਗੇ, ਕਰ ਲਾਂਗੇ ਜਿਸ ਤਰ੍ਹਾਂ ਕੋਈ ਆਖੂ। ਹਾਂ ਹਾਂ ਹਾਂਜੀ।
ਠੀਕ ਠੀਕ ਹੈ ਜੀ। ਲਓ ਦੋਸਤੋ, 75,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਤੇ 72,000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਣ ਤਾਣ ਹੋਊਗਾ। ਹੋਊਗਾ ਦੋਸਤੋ ਜ਼ਰੂਰ, ਕਿਉਂਕਿ ਵੀਰ ਦਲੇਰ ਆ ਪੂਰਾ। ਇਹਨਾਂ ਗੱਲਾਂ ਦੀ ਗੱਲ ਕੋਈ ਨਹੀਂ, ਭਾਅ 'ਚ ਪਸ਼ੂ ਆਉਂਦੇ ਇਸ ਵਾਰ ਦੇ ਭਾਅ ਦੇ ਵਿੱਚ ਵੀਰ ਪਸ਼ੂ ਦਿੰਦਾ, ਕੋਈ ਜ਼ਿਆਦਾ ਮੁਨਾਫਾ ਨਹੀਂ ਹੁੰਦਾ। ਚਾਰ ਪਸ਼ੂ ਦਿਖਾਏ ਆ ਤੁਹਾਨੂੰ ਦੋਸਤੋ, ਦੋ ਗੱਭਣ ਬਿਲਕੁਲ ਸੂਣ ਦੇ ਨੇੜੇ ਆ ਤੇ ਦੋ ਮੱਝਾਂ ਜਿਹੜੀਆਂ ਬਿਲਕੁਲ ਦੋਸਤੋ ਤਾਜ਼ੀਆਂ ਸੂਈਆਂ ਵਾ। ਤਾਜ਼ੇ ਸੂਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣਿਆ ਦੋਸਤੋ, ਉਹਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰਿਆ ਕਰੋ। ਪਸ਼ੂ ਖਰੀਦਣ ਲੱਗੇ ਦੋਸਤੋ ਕਾਹਲੀ ਨਾ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਦੋਸਤੋ ਵੀਰ ਦਾ ਸੁਰ ਸਿੰਘ ਆਪਣਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਬਲੇਰ।
ਨਾਮ ਵੀਰ ਦਾ ਗੁਰਸਾਹਿਬ ਸਿੰਘ ਆ। ਫੋਨ ਨੰਬਰ ਵੀਰ ਆਪਣਾ ਫੇਰ ਇੱਕ ਵਾਰੀ ਬੋਲ ਦਈਏ।
ਫੋਨ ਨੰਬਰ ਹੈਗਾ ਵੀਰ ਜੀ 7529945428।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।